ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਹੁਣਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ ਤੁਹਾਡੇ ਸਿਰ ਤੇ, ਸਰਪੰਚੀ ਦਾ ਤਾਜ ਸਿਰ ਤੇ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਹਯਾਤੀ ਚੱਕ, ਕੋਠੇ ਹਯਾਤੀ ਚੱਕ ਦਾ ਵਸਨੀਕ ਹਾਂ। ਅਸੀਂ ਅਸੀਂ ਪਿੰਡ ਵਾਸੀਆਂ ਨੇ ਬਹੁਤ ਸਾਥ ਦਿੱਤਾ ਸਾਡਾ, ਸਰਪੰਚੀ ਸਾਨੂੰ ਦਿੱਤੀ ਹੈ, ਮਾਣ ਬਖਸ਼ਿਆ।
ਜੀ।
ਮੇਰੀ ਮਿਸਿਜ ਮਨਜੀਤ ਕੌਰ ਸਰਪੰਚ ਹੈ ਤੇ ਪਿੰਡ ਦੇ ਬਹੁਤ ਸਾਰੇ ਕੰਮ ਕਰਨ ਵਾਲੇ ਵੀ ਹੈ ਤੇ ਕਰ ਕਰ ਵੀ ਰਹੇ ਹਾਂ ਅਸੀਂ, ਬਹੁਤ ਵਧੀਆ ਕਰ ਰਹੇ ਹਾਂ।
ਜੀ। ਉਹ ਪਿਛਲੀ ਪੰਚਾਇਤ ਤੋਂ ਕਿਹੜੇ ਅਹ, ਜਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜੀ?
ਉਸ ਇਸ ਵੇਲੇ ਸ਼ਮਸ਼ਾਨ ਘਾਟ ਦਾ ਕੰਮ ਅਧੂਰਾ ਰਹਿ ਗਿਆ ਸੀਗਾ, ਉਹ ਅਸੀਂ ਕੀਤਾ ਆ ਤੇ ਕਰ ਵੀ ਰਹੇ ਹਾਂ।
ਜੀ। ਜੀ।
ਔਰ ਛੱਡ ਪਾਈ ਆ ਇੱਕ
ਜੀ।
ਅਹ, ਉਹ 'ਚ ਪੰਚਾਇਤ ਘਰ 'ਚ।
ਜੀ।
ਹੋਰ ਵੀ ਕਈ ਕੰਮ ਅਧੂਰੇ ਆ, ਜੇ ਸੀਵਰੇਜ ਪਾਉਣ ਵਾਲਾ ਮੰਤਰੀ ਸਾਹਿਬ ਪੈਸੇ ਦੇ ਰਹੇ ਆ, ਜਦੋਂ ਪੈਸੇ ਆਉਂਦੇ ਆ ਤੇ ਅਸੀਂ ਸੀਵਰੇਜ ਦਾ ਵੀ ਕੰਮ ਚਾਲੂ ਕਰਾਂਗੇ।
ਜੀ। ਸੋ ਤੁਸੀਂ ਸਰ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸੁੱਖ ਸਹੂਲਤ ਹੈਗੀ ਹੈ?
ਉਹ ਟਾਈਮ ਆਉਣ ਤੇ ਸਭ ਕੁਝ ਤਿਆਰ ਕੀਤਾ ਜਾਏਗਾ, ਅੱਜ ਤੇ ਫਿਲਹਾਲ ਤਾਂ ਕੋਈ ਸੁੱਖ ਸਹੂਲਤ ਨਹੀਂ ਹੈ ਜੀ।
ਜੀ। ਅ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ।
ਸਾਡੇ ਤਕਰੀਬਨ ਹੀ ਬਣੇ ਹੋਏ ਆ, ਕੁਝ ਪੰਜ ਪੰਜ ਚਾਰ ਹੈਗੇ ਆ ਜਿਹੜੇ ਬਣਨ ਵਾਲੇ ਆ, ਬਾਕੀ ਸਭ ਤਕਰੀਬਨ ਬਣੇ ਹੋਏ ਆ।
ਜੀ।
ਹਾਂ, ਕੋਈ ਸਮੱਸਿਆ ਨਹੀਂ ਹੈਗੀ ਕੋਈ।
ਮਤਲਬ ਕੋਈ ਇਦਾਂ ਦੀ ਸਮੱਸਿਆ ਨਹੀਂ? ਜੀ। ਹੁਣ ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਮ ਪਾਈ ਜਾਂਦੇ ਨੇ, ਉਹ ਆਪ ਜੀ ਦੀ ਅਗਵਾਈ ਵਿੱਚ ਕਿਵੇਂ ਦੇਖਿਆ ਜਾਏਗਾ?
ਉਹ ਸਰਕਾਰਾਂ ਦੇ ਤਹਿਤ ਹੀ ਜੋ ਵੀ ਹੈ, ਜੋ ਮਜ਼ਦੂਰ ਕਰਨਾ ਚਾਹੁੰਦਾ ਉਹ ਕਰ ਸਕਦਾ।
ਜੀ। ਜੀ।
ਠੀਕ ਹੈ, ਨਰੇਗਾ 'ਚ ਕੰਮ ਚੱਲਦੇ ਆ, ਉਹ ਆਮ ਜਿਹੜੇ ਦਿਹਾੜੀਆਂ ਲਾ ਰਹੇ ਆ ਬੱਚੇ, ਉਹਨਾਂ ਦੇ ਖਾਤਿਆਂ 'ਚ ਪੈਸੇ ਆਉਂਦੇ ਪਏ ਆ ਤੇ ਕਰ ਰਹੇ ਆ।
ਜੀ। ਮਤਲਬ ਯੋਗ ਆ, ਕੋਈ ਨਜਾਇਜ਼ ਨਹੀਂ?
ਨਹੀਂ ਆਏ ਨਹੀਂ, ਜੋ ਵੀ ਹੈ, ਲੈਣ ਯੋਗ ਹੈ।
ਜੀ। ਉਹ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡਾ ਪਿੰਡ ਬਹੁਤ ਵਧੀਆ, ਇੱਥੇ ਬੀੜੀ ਸਿਗਰਟ ਦਾ ਵੀ ਨਸ਼ਾ ਨਹੀਂ ਹੈ। ਸ਼ਰਾਬ ਕੋਈ ਚੰਦ ਕੁ ਬੰਦੇ ਹੈ, ਦੋ ਚਾਰ ਜਿਹੜੇ ਪੀਣ ਵਾਲੇ ਨੇ, ਤੇ ਕੋਈ ਇੱਥੇ ਨਸ਼ਾ ਇਹੋ ਜਿਹਾ ਕੋਈ ਚੀਜ਼ ਨਹੀਂ ਹੈ ਦੋਵਾਂ ਪਿੰਡਾਂ 'ਚ ਸਾਡੇ ਆਬਾਦੀ 'ਚ।
ਮਤਲਬ ਠੀਕ ਆ ਬਿਲਕੁਲ।
ਨਸ਼ੇ ਤੋਂ ਅਸੀਂ
ਬਿਲਕੁਲ। ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਸਾਡਾ ਸਕੂਲ ਬਹੁਤ ਵਧੀਆ, ਮੈਡਮਾਂ ਬਹੁਤ ਵਧੀਆ ਉੱਥੇ, ਜਿਹੜਾ ਸਾਡੇ ਜਿਹੜੀ ਸਟਾਫ ਆ, ਬਹੁਤ ਹੀ ਵਧੀਆ ਸਟਾਫ ਆ ਸਾਡਾ। ਸਕੂਲ ਬਹੁਤ ਵਧੀਆ ਬਣਿਆ ਹੋਇਆ। ਹਾਂਜੀ, ਐਜੂਕੇਸ਼ਨ ਬੜੀ ਵਧੀਆ ਚੱਲ ਰਹੀ ਹੈ ਪੰਜਵੀਂ ਕਲਾਸ ਤੱਕ ਉੱਥੇ।
ਪੰਜਵੀਂ ਤੱਕ।
ਹਾਂ, ਅਪਗ੍ਰੇਡ ਬੱਚੇ ਆਮ ਦੋਵਾਂ ਤਿੰਨਾਂ ਪਿੰਡਾਂ ਜ਼ਿਆਦਾ ਤੇ ਪ੍ਰਾਈਵੇਟ 'ਚ ਜਾਂਦੇ ਪਏ ਆ, ਸਰਕਾਰੀ 'ਚ ਤਾਂ ਬਹੁਤ ਘੱਟ ਹੀ ਜਾਂਦੇ ਆ।
ਜੀ
ਉੱਥੇ ਚਾਲੀ ਪੰਜਾਹ ਬੱਚੇ ਆ ਸਾਡੇ ਇਸ ਵੇਲੇ।
ਜੀ।
ਆਹੋ।
ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ।
ਆਹੋ,
ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਅਸੀਂ ਅੱਠ ਕੀਤੇ ਆ,
ਜੀ
ਅਜੇ ਉਹ ਅਪਗ੍ਰੇਡ ਹੋ ਗਏ ਆ।
ਜੀ
ਹੁਣ ਸੈਕਟਰੀ ਸਾਹਿਬ ਆਉਣਗੇ, ਫਿਰ ਇਨਕੁਆਇਰੀ ਹੋਏਗੀ, ਜਿਹੜੇ ਬਣਯੋਗ ਹੋਣਗੇ ਉਹ ਬਣਾਵਾਂਗੇ।
ਜੀ। ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਅਸੀਂ ਸਰ ਉਹਨਾਂ ਨੂੰ ਖੇਡ ਦਾ ਮੈਦਾਨ ਬਣਾ ਕੇ ਦੇਵਾਂਗੇ। ਉਹ ਬਹੁਤ ਜ਼ਰੂਰੀ ਹੈ ਕਿ ਉਹ ਬੱਚੇ ਖੇਡਣਗੇ, ਨਸ਼ਿਆਂ ਦੇ ਵੱਲ ਨਾ ਜਾਣਗੇ, ਆਪਣੀ ਸਿਹਤ ਦਾ ਖਿਆਲ ਰੱਖਣਗੇ। ਕਈ ਹੋਰ ਬੱਚੇ ਉਹਨਾਂ ਵੱਲ ਵੇਖ ਕੇ ਹੋਰ ਵੀ ਬਣਨਗੇ ਵਧੀਆ। ਅਤੇ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਬਣਾਉਣ ਦੀ ਖੇਡ ਦਾ ਮੈਦਾਨ।
ਜੀ। ਸੋ ਅ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਾਡੇ ਬਹੁਤ ਵਧੀਆ ਸਾਰੇ ਫੈਸਲੇ ਅੱਜ ਤੱਕ ਜਦੋਂ ਦੇ ਸਰਪੰਚ ਬਣੇ ਆ, ਸਾਡੇ ਪਿੰਡ 'ਚ ਹੀ ਮੁੱਕ ਰਹੇ ਆ। ਉਹ ਸਰਪੰਚ ਦੀ ਜ਼ਿੰਮੇਵਾਰੀ ਹੈ ਕਿ ਅਸੀਂ ਪਿੰਡ ਵਿੱਚ ਹੀ ਨਿਬੇੜਨਾ ਚਾਹੁੰਦੇ ਹਾਂ, ਜੋ ਵੀ ਫੈਸਲਾ ਹੋਏਗਾ ਪਿੰਡ 'ਚ ਹੀ ਹੋਏ, ਥਾਣੇ ਨਾ ਹੀ ਜਾਏ।
ਜੀ।
ਉਹਨਾਂ ਦਾ ਸਮਾਂ ਬਚੇਗਾ, ਪੈਸੇ ਬਚ ਜਾਣਗੇ ਉਹਨਾਂ ਦੇ।
ਸੋ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਉਹ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ, ਗਰੀਬ ਤੀਕਾਂ ਪੁੱਛਦਾ ਨਹੀਂ ਹੁੰਦੀਆਂ।
ਨਹੀਂ, ਕੋਈ ਸੀ ਇੱਥੇ ਇਸ ਪਿੰਡ 'ਚ ਕੋਈ ਧੜੇਬਾਜ਼ੀ ਨਹੀਂ ਹੈ, ਕੋਈ ਕੁਛ ਨਹੀਂ ਹੈ, ਸਭ ਠੀਕ ਠਾਕ ਚੱਲ ਰਿਹਾ।
ਜੀ।
ਹਰ ਗਰੀਬ ਦੇ ਘਰ ਤੱਕ ਕੋਸ਼ਿਸ਼ ਕਰਾਂਗੇ ਪੂਰੀ, ਜਿਹੜੀ ਜੋ ਸੁੱਖ ਸਹੂਲਤ ਆਉਂਦੀ ਹੈ ਉਹ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਹਰ ਗਰੀਬ ਦੇ ਘਰ।
ਜੀ। ਸਰ, ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਹੁਣ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਭ ਤੋਂ ਪਹਿਲਾਂ ਤਾਂ ਅਸੀਂ ਹੁਣ ਸੀਵਰੇਜ ਦਾ ਕੰਮ ਲਾ ਰਹੇ ਹਾਂ, ਠੀਕ ਹੈ। ਜਦੋਂ ਜਦੋਂ ਵੀ ਸਾਨੂੰ ਪੈਸੇ ਆ ਜਾਂਦੇ ਆ, ਅਸੀਂ ਨਾਲ ਹੀ ਸੀਵਰੇਜ ਦਾ ਕੰਮ ਸ਼ੁਰੂ ਕਰ ਦਿੰਦੇ ਹਾਂ। ਸੀਵਰੇਜ ਦਾ ਸਾਡੀਆਂ ਗਲੀਆਂ ਇੱਕ ਦੋ ਬਣਨ ਵਾਲੀਆਂ, ਉਹ ਬਣਾਉਣੀਆਂ। ਦੂਸਰੇ ਪਿੰਡ ਆਬਾਦੀ 'ਚ ਸਾਡੀ ਮੜੀਆਂ ਦਾ ਕੰਮ ਆ, ਉਹ ਵੀ ਲਾਉਣਾ।
ਜੀ।
ਇੱਕ ਸ਼ੈੱਡ ਦੀ ਸਾਡੀ ਗ੍ਰਾਂਟ ਹੋਰ ਮਨਜ਼ੂਰ ਹੋਈ ਆ, ਉਹ ਵੀ ਪਾ ਰਹੇ ਹਾਂ ਅਸੀਂ ਪੰਚਾਇਤ ਘਰ 'ਚ।
ਉਹ ਹੋਰ ਕਿਹੜੇ ਕਿਹੜੇ ਕੰਮ ਨੇ ਜਿਹੜੇ ਮਤਲਬ ਲੋੜੀ ਦੇ ਜਿਹੜੇ ਪੰਜ ਸਾਲਾਂ ਟਰਮ ਦੇ ਵਿੱਚ ਕਰਾਏ ਜਾਣੇ ਆ?
ਹੋਰ ਬਹੁਤ ਹੀ ਕੰਮ ਤੇ ਬਹੁਤ ਅਧੂਰੇ ਆ, ਬਹੁਤ ਹੀ ਇਹ ਕੰਮ ਹੈ ਜੀ। ਪਾਰਕਿੰਗ ਆ, ਕਈ ਕੰਮ ਹੈ ਬੱਚਿਆਂ ਦੇ ਖੇਡਣ ਦਾ ਵਾਸਤੇ ਆ, ਸਾਰਾ ਸਿਸਟਮ ਤਿਆਰ ਕਰਨ ਵਾਸਤੇ ਟਾਈਮ ਲੱਗੇਗਾ।
ਇੱਕ ਪੰਜਾਬ ਗੌਰਮੈਂਟ ਨੇ ਇੱਕ ਲੇਡੀ ਤੇ ਜਿੰਨੇ ਪੰਜਾਬ ਦੇ ਸਰਪੰਚ ਆ ਉਹਨਾਂ ਵਾਸਤੇ ਇੱਕ ਤੀਰਥ ਯਾਤਰਾ ਜਿਹੜੀ ਚਾਲੂ ਕੀਤੀ ਆ, ਉਹ ਨੰਦੇੜ ਸਾਹਿਬ ਜਾਂ ਹੇਮਕੁੰਟ ਸਾਹਿਬ ਸਾਹਿਬ। ਸੋ ਪੰਜਾਬ ਸਰਕਾਰ ਦੀ ਇਸ ਸਕੀਮ ਲੈ ਕੇ ਕਿਵੇਂ ਦੇਖਦੇ ਹੋ ਤੁਸੀਂ?
ਅਸੀਂ ਪੰਜਾਬ ਸਰਕਾਰ ਦੇ ਧੰਨਵਾਦੀ ਹਾਂ, ਇਹ ਸਕੀਮ ਲੈ ਕੇ ਆਏ ਆ।
ਜੀ।
ਜਿਹੜੇ ਨਹੀਂ ਜਾ ਸਕਦੇ ਉਹ ਵੀ ਤੀਰਥ ਯਾਤਰਾ ਕਰ ਸਕਦੇ ਨੇ।
ਇਹ ਕੀ ਮੈਸੇਜ ਆਇਆ ਤੁਹਾਨੂੰ ਕੋਈ?
ਮੈਸੇਜ ਅਜੇ ਨਾ ਪਾ ਰਹੇ ਆ, ਉਹ ਵੰਡ ਰਹੇ ਆ ਕਿ ਕਿਹੜੇ ਕਿਹੜੇ ਬੰਦੇ ਕਿਸ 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 ਟਾਈਮ ਤੇ ਜਾ ਰਹੇ ਆ।
ਜੀ ਜੀ ਜੀ। ਉਹ ਇਹ ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਤਾਂ ਮਾਣ ਬਖਸ਼ਿਆ ਤੁਹਾਡੇ ਸਿਰ ਤੇ ਸਰਪੰਚੀ ਦਾ ਤਾਸ ਹੈ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਸਾਡਾ ਪਿੰਡ ਬਹੁਤ ਹੀ ਵਧੀਆ ਪਿੰਡ ਹੈ। ਅਸੀਂ ਸਰਪੰਚ ਬਣਿਆ, ਸਾਡਾ ਸਾਰਾ ਪਿੰਡ ਹੀ ਸਾਡੇ ਨਾਲ ਸਰਪੰਚ ਹੈ।
ਜੀ।
ਕੋਈ ਵੀ ਇਹੋ ਜਿਹਾ ਵਿਅਕਤੀ ਨਹੀਂ ਜਿਹੜਾ ਸਾਡਾ ਸਾਥ ਨਹੀਂ ਦਿੰਦਾ। ਸਾਰੇ ਸ- ਬਹੁਤ ਹੀ ਵਧੀਆ ਬੰਦੇ ਨੇ, ਬੜੇ ਐਜੂਕੇਟਡ ਬੰਦੇ ਨੇ ਪਿੰਡ 'ਚ। ਅਸੀਂ ਸਾਰੇ ਪਿੰਡ ਨੂੰ ਨਾਲ ਲੈ ਕੇ ਵਿਕਾਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਵਧੀਆ ਤੋਂ ਵਧੀਆ ਸਾਡਾ ਵਿਕਾਸ ਹੋਵੇ। ਹੋਰ ਆਪ ਜੀ ਦਾ ਧੰਨਵਾਦੀ ਹਾਂ।